ਕਿ ਬੱਚੀ ਦੇ ਵਿਆਹ ਤੋਂ ਪਹਿਲਾਂ ਉਹਦੇ ਕੇਸਾਂ 'ਚ ਤੇਲ ਪਾਉਂਦੇ ਸਨ। ਸਾਡੇ ਬਾਰ 'ਚ ਕਹਿੰਦੇ ਸਨ ਮਾਈਏ ਪਾਣਾ। ਜਦੋਂ ਉਸ ਦੇ ਕੇਸਾਂ 'ਚ ਤੇਲ ਪਾਉਂਦੇ ਸਨ, ਉਸ ਰਸਮ ਵਿੱਚ ਕੋਈ ਮਰਦ ਸ਼ਾਮਲ ਨਹੀਂ ਹੋ ਸਕਦਾ, ਸਿਰਫ ਬੀਬੀਆਂ ਸ਼ਮੂਲੀਅਤ ਕਰਦੀਆਂ ਸਨ। ਕਿਉਂਕਿ ਮੈਂ ਇਹਦੇ ਅਰਥ ਕਰ ਰਿਹਾ, ਮਿਲ ਕਰ ਪਾਵੋ ਤੇਲ। ਬੀਬੀਆਂ ਉਹਦੇ ਕੇਸਾਂ 'ਚ ਤੇਲ ਪਾਉਂਦੀਆਂ ਸਨ, ਨਾਲ ਖੁਸ਼ੀ ਤੇ ਗੀਤ ਗਾਉਂਦੀਆਂ ਸਨ। ਪਰ ਇਸ ਰਸਮ ਦੀ ਸ਼ੁਰੂਆਤ ਖੁਸ਼ੀ ਨਾਲ ਹੁੰਦੀ ਸੀ, ਇਹਦੀ ਸਮਾਪਤੀ ਰੋਣ ਨਾਲ ਹੁੰਦੀ ਸੀ। ਕਿਉਂਕਿ ਖੁਸ਼ੀ ਨਾਲ ਬੇਟੀ ਨੂੰ ਚੌਕੀ ਤੇ ਬਿਠਾ ਕੇ ਤੇਲ ਪਾਣਾ ਸਿਰ 'ਚ, ਨਾਲ ਅਸੀਸਾਂ ਦੇਣੀਆਂ, ਪਰ ਜਦੋਂ ਉਹਦਾ ਕੇਸਾਂ 'ਚ ਤੇਲ ਪਾ ਕੇ ਉਹਦੀ ਗੁੱਤ ਜਾਂ ਜੂੜਾ ਜੋ ਵੀ ਗੁੰਦ ਦਿੰਦੀਆਂ ਸਨ, ਉਦੋਂ ਬਾਅਦ ਅੱਖਾਂ ਭਰ ਕੇ ਉੱਠਦੀਆਂ ਸਨ। ਕਿਉਂ? ਕਿਉਂਕਿ ਖੁਸ਼ੀ ਨਾਲ ਤੇਲ ਪਾਇਆ, ਇਹਨੇ ਸਾਈਂ ਦੇ ਘਰ ਜਾਣਾ ਹੈ, ਤੇ ਰੋਂਦੀਆਂ ਤਾਂ ਪਈਆਂ ਨੇ, ਇਹਦੇ ਕੋਲ ਮਾਪਿਆਂ ਦਾ ਘਰ ਛੁੱਟ ਜਾਣਾ ਹੈ। ਦੋ ਚੀਜ਼ਾਂ ਨੇ ਨਾ, ਯਾਦ ਰੱਖਿਓ, ਵਿਆਹ ਤੇ ਅਰਥੀ ਦੀ ਮਰਿਆਦਾ ਇੱਕੋ ਜਿਹੀ ਹੈ। ਮੈਂ ਦੋ ਕੁ ਬਚਨ ਹੋਰ ਆਪ ਨਾਲ ਸਾਂਝੇ ਕਰਾਂਗਾ, ਤਾਂ ਕਿ ਅੱਜ ਗੁਰੂ ਜੀ ਕਹਿ ਰਹੇ ਆ ਕਿ ਚਿੰਤਾ ਨਾ ਕਰ, ਇਹ ਹੋਣੀ ਹੈ, ਇਹਨੂੰ ਕੋਈ ਨਹੀਂ ਟਾਲ ਸਕਦਾ। ਹੁਣ ਕੇਸਾਂ 'ਚ ਤੇਲ ਪਾਉਂਦਿਆਂ ਬੀਬੀਆਂ ਰੋਣ ਲੱਗ ਪਈਆਂ, ਤੇ ਬਾਬਾ ਜੀ ਜੇ ਪੁੱਛਣ ਕਿ ਤੁਸੀਂ ਰੋਈਆਂ ਕਿਉਂ ਵਿਆਹ ਖੁਸ਼ੀ ਦਾ, ਅੱਗੋਂ ਕੁੜੀ ਦੀ ਮਾਂ ਧੀ ਉੱਤਰ ਦਿੰਦੀ ਬੇਟੀ ਦੀ ਕਿ ਅੱਜ ਤੇਲ ਪੈ ਗਿਆ, ਹੁਣ ਸਾਇਆ ਟਲਣਾ ਨਹੀਂ, ਇਹਨੇ ਵਿਆਹੀ ਜਾਣਾ, ਜਿਹੜੀ ਡੋਲੀ ਚੜ੍ਹ ਜਾਏ ਉਹ ਸਿਰਫ ਪ੍ਰਾਹੁਣੀ ਬਣ ਕੇ ਘਰ ਚ ਆਉਂਦੀ ਏ। ਸਤਿਗੁਰਾਂ ਨੇ ਕਿਹਾ, ਲੋਕੋ, ਜਿਨ੍ਹਾਂ ਦੀ ਡੋਲੀ ਉੱਠ ਜਾਏ ਉਹ ਤਾਂ ਪ੍ਰਾਹੁਣੀਆਂ ਬਣ ਕੇ ਆਉਂਦੀਆਂ ਨੇ, ਜਿਨ੍ਹਾਂ ਦੀ ਅਰਥੀ ਉੱਠ ਜਾਏ ਕਦੀ ਪ੍ਰਾਹੁਣੇ ਬਣ ਕੇ ਵੀ ਨਹੀਂ ਆਏ। ਇਹ ਸੱਚਾਈ ਹੈ।